ਜਿਵੇਂ ਭੈਣਾਂ ਨੂੰ ਦਿੱਤੀ ਦੋ ਤਿੰਨ ਤਿੰਨ ਜੋੜੀਆਂ, ਸਾਨੂੰ ਵੀ ਤਿੰਨ ਤਿੰਨ ਚਾਰ ਚਾਰ ਜੋੜੇ ਦਵੋ।
ਤਾਂ ਆਪਾਂ ਵੀ ਤੁਹਾਨੂੰ 1000 ਦੇ ਤਿੰਨ ਸ਼ੂਜ਼ ਦਵਾਂਗੇ, ਮਤਲਬ ਕਿ 300 ਦਾ ਇੱਕ ਸ਼ੂਜ਼। ਇਹ ਤੁਹਾਨੂੰ 400 ਦਾ ਇੱਕ।
ਪੱਕੀ ਗੱਲ ਹੈ?
ਹਾਂ, ਪੱਕੀ ਗੱਲ ਆ।
ਮਹਿੰਗੇ।
ਜੇ ਤੁਸੀਂ ਲੈ ਰਹੇ ਹੋਗੇ, ਤੁਹਾਡੇ ਲਈ ਨਹੀਂ, ਸਾਰੇ ਭਰਾਵਾਂ ਲਈ ਇਹ ਇੱਕ ਨਾਲ ਇੱਕ ਫ੍ਰੀ, ਭਾਵੇਂ ਤੁਸੀਂ ਇਦਾਂ ਲੈ ਲਓ, ਭਾਵੇਂ ਤੁਸੀਂ ਇਦਾਂ ਦਾ ਲੈ ਲਓ।
ਪਲੀਜ਼, ਜਦੋਂ ਤੈਨੂੰ ਦੇਖ ਲਓ ਫੋਨ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਭੈਣਾਂ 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 ਵਾਸਤੇ ਆਫਰਾਂ ਲੈ ਕੇ ਆਈ ਜਾਂਦੇ ਹੋ, ਭਰਾ ਕਿੱਥੇ ਜਾਣ?
ਤਾਂ ਲਾ ਦਈਏ ਤੁਹਾਡੇ ਲਈ ਵੀ ਆਫਰ ਫਿਰ।
ਲਾਉਣੀ ਪਊਗੀ।
ਤਾਂ ਹਾਂਜੀ ਮਹਿਲਕਲਾਂ ਵਾਲਿਓ, ਜਿਹੜੇ ਤੁਹਾਨੂੰ ਮਾਰਕੀਟ ਵਿੱਚ 1000, 1500, 2000 ਤੱਕ ਦੇ ਸ਼ੂਜ਼ ਮਿਲਦੇ ਹੈਗੇ, ਤੁਸੀਂ ਦੱਸੋ ਕਿੰਨੇ ਦੇ ਲਗਾਈਏ?
ਜਿਵੇਂ ਭੈਣਾਂ ਨੂੰ ਦਿੱਤੀ ਦੋ ਤਿੰਨ ਤਿੰਨ ਜੋੜੀਆਂ, ਸਾਨੂੰ ਵੀ ਤਿੰਨ ਤਿੰਨ ਚਾਰ ਚਾਰ ਜੋੜੇ ਦਵੋ।
ਤਾਂ ਆਪਾਂ ਵੀ ਤੁਹਾਨੂੰ 1000 ਦੇ ਤਿੰਨ ਸ਼ੂਜ਼ ਦਵਾਂਗੇ, ਮਤਲਬ ਕਿ 300 ਦਾ ਇੱਕ ਸ਼ੂਜ਼।
ਪੱਕੀ ਗੱਲ ਹੈ?
ਹਾਂਜੀ।
ਆ ਸਾਰੇ ਵਧੀਆ ਵਧੀਆ ਬੂਟ?
ਹਾਂਜੀ, ਆ ਦੇਖੋ, ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ ਐਦਾਂ ਦੇ ਸ਼ੂਜ਼।
ਜਿਹੜੇ ਆ ਹਾਈ ਨੈਕ ਨੇ, ਹਾਈ ਨੈਕ ਵੀ?
ਹਾਂ, ਹਾਈ ਨੈਕ ਵੀ ਆਪਾਂ 300 ਦੇ ਹੀ ਦਵਾਂਗੇ ਤੁਹਾਨੂੰ।
ਤੇ ਇਦੂੰ ਥੋੜੀ ਹੋਰ ਪ੍ਰੀਮੀਅਮ ਕੁਆਲਿਟੀ ਵੀ ਦਿਖਾਓ ਸਾਨੂੰ।
ਹਾਂ, ਇਸ ਤੋਂ ਇਲਾਵਾ ਤੁਹਾਨੂੰ ਹੋਰ ਵੀ ਬਹੁਤ ਵਧੀਆ ਕੁਆਲਿਟੀ ਦੇ ਸ਼ੂਜ਼ ਦਿਖਾ ਸਕਦੇ, ਬਹੁਤ ਹੀ ਪ੍ਰੀਮੀਅਮ।
ਜਿਵੇਂ ਆ ਕੈਜੂਅਲ ਚ ਆ ਗਏ, ਇਹ ਵੀ ਦਵਾਓਗੇ?
ਇਹ ਤੁਹਾਨੂੰ 400 ਦਾ ਇੱਕ।
ਪੱਕੀ ਗੱਲ ਹੈ?
ਹਾਂ, ਪੱਕੀ ਗੱਲ ਆ।
ਮਹਿੰਗੇ ਲੱਗਦੇ ਨੇ ਇਹ।
ਬਹੁਤ ਮਹਿੰਗੀ ਕੁਆਲਿਟੀ ਦੇ, ਬਹੁਤ ਪ੍ਰੀਮੀਅਮ ਕੁਆਲਿਟੀ ਦੇ ਆ, ਬਟ ਆਪਾਂ ਨੇ ਸਟਾਕ ਕਲੀਅਰ ਕਰਨਾਗਾ, ਤਾਂ ਆਪਾਂ ਇਹ ਤੁਹਾਨੂੰ 400 ਦਾ ਇੱਕ ਪੇਅਰ ਦਵਾਂਗੇ।
ਆਹ ਦੇਖ ਲੈ ਮੈਂ ਪਹਿਲਾਂ ਤੂੰ ਜੀ ਇਸ ਤਰ੍ਹਾਂ ਦੀ।
ਤੁਸੀਂ ਟੈਨਸ਼ਨ ਨਾ ਲਓ, ਜਿਹੜਾ ਆਹ ਸ਼ੂਜ਼ ਹੈ ਬਹੁਤ ਪ੍ਰੀਮੀਅਮ ਕੁਆਲਿਟੀ ਦਾ ਹੈ, ਫਸਟ ਕਾਪੀ ਆ ਇਹ। ਤੇ ਜੇ ਤੁਸੀਂ ਲੈ ਰਹੇ ਹੋਗੇ, ਤੁਹਾਡੇ ਲਈ ਨਹੀਂ, ਸਾਰੇ ਭਰਾਵਾਂ ਲਈ ਇਹ ਇੱਕ ਨਾਲ ਇੱਕ ਫ੍ਰੀ, ਭਾਵੇਂ ਤੁਸੀਂ ਇਦਾਂ ਲੈ ਲਓ, ਭਾਵੇਂ ਤੁਸੀਂ ਇਦਾਂ ਦਾ ਲੈ ਲਓ।
ਯਾਨੀ ਕਿ ਇੱਕ ਨਾਲ ਇੱਕ ਫ੍ਰੀ ਹੈ।
ਹਾਂਜੀ।
ਹੁਣ ਜੇ ਮੇਰੇ ਕੋਲ ਪੈਸੇ ਘੱਟ ਹੋਣ, ਮੈਂ ਇੱਕ ਜੋੜਾ ਲੈਣਾ ਹੋਵੇ ਫੇਰ?
ਤਾਂ ਤੁਸੀਂ ਇੱਕ ਇੱਕ ਜੋੜਾ ਵੀ 50% ਤੇ ਲੈ ਸਕਦੇ ਹੋ।
ਤੇ ਲੈ ਵੀ ਵੀਰੋ, ਹੁਣ ਤੁਹਾਡਾ ਉਲਾਂਭਾ ਵੀ ਉਤਾਰਤਾ। ਤੁਸੀਂ ਪਹੁੰਚਣਾ ਕਿੱਥੇ ਹੈ? ਮਹਿਲ ਕਲਾਂ ਕਸਬੇ ਦੇ ਵਿੱਚ ਗੋਲਡਨ ਕਲੋਨੀ, ਵੇਰਕਾ ਜਿਹੜਾ ਮਿੰਨੀ ਪਲਾਂਟ ਹੈਗਾ, ਉੱਥੇ ਪਹੁੰਚ ਜਾਓ। ਸੋਢੀ ਆਨਲਾਈਨ ਸਰਵਿਸ, ਜਿੱਥੇ ਤੁਸੀਂ ਇਹ ਬਹੁਤ ਸਾਰੀ ਆਫਰ ਹੈ ਗ੍ਰੈਬ ਕਰ ਸਕਦੇ ਹੋ। 300 ਰੁਪਏ ਦਾ ਜੋੜਾ ਸਟਾਰਟ ਹੋਇਆ, 300 ਰੁਪਏ, 400 ਰੁਪਏ, ਤੇ ਬਾਕੀ ਆ ਜਿਹੜੇ ਪ੍ਰੀਮੀਅਮ ਕੁਆਲਿਟੀ ਦੇ ਇੱਕ ਨਾਲ ਇੱਕ ਜੋੜਾ ਫ੍ਰੀ। ਜੇ ਤੁਸੀਂ ਸਿੰਗਲ ਲੈਣਾ ਤਾਂ ਤੁਹਾਨੂੰ 50% ਡਿਸਕਾਊਂਟ ਹੈ ਜਿਹੜਾ ਉਹ ਮਿਲੇਗਾ।